ਬੀਰ ਸਿੰਘ ਡਿਪਟੀ ਡਾਇਰੈਕਟਰ ਸਪੋਰਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਹਾਜ਼ਰਾ ਸਮਰਥਕਾਂ ਨਾਲ ਬੀਜੇਪੀ ਵਿੱਚ ਸ਼ਾਮਿਲ ਹੋ ਗਏ। ਉਹਨਾਂ ਨੂੰ ਮਹਾਰਾਣੀ ਪਰਨੀਤ ਕੌਰ ਸਾਹਿਬ ਦਾ ਐਮਪੀ ਫਤਿਹ ਸਿੰਘ ਬਾਜਵਾ ਮਹਾਂਤਰਾ ਵਿਜਿੰਦਰ ਦਾਸ ਅਤੇ ਹੋਰ ਪੰਜਾਬ ਦੇ ਵੱਡੇ ਬੀਜੇਪੀ ਲੀਡਰਾਂ ਨੇ ਇੱਕ ਵੱਡੇ ਸਮਾਗਮ ਵਿੱਚ ਬੀਜੇਪੀ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਤੇ ਮਹਾਰਾਣੀ ਪਰਨੀਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਆਓ ਸੁਣਦੇ ਹਾਂ।

ਸਾਡੀ ਪਾਰਟੀ ਦੀ ਤਾਕਤ ਬਹੁਤ ਜ਼ਿਆਦਾ ਵਧੀ ਹੈ। ਮੈਂ ਲਗਦਾ ਵੀ ਅਸੀਂ ਹਜ਼ਾਰਾਂ ਦਾ ਟੱਪ ਦੇਖਣ ਨੂੰ ਮਿਲਿਆ ਹੈ ਕਿ ਗੁਰਬੀਰ ਸਿੰਘ ਜੀ ਨੇ ਜਿਹੜਾ ਕਦਮ ਲਿਆ ਉਹ ਵੀ ਇੱਕ ਮਤਲਬ ਵਧੀਆ ਰਹਾ ਤੇ ਬੀਜੇਪੀ ਨੂੰ ਸਟਰੈਂਥ ਮਿਲੀ ਹੈ ਜਿੰਨਾਂ ਨੂੰ ਬਿਲਕੁਲ ਸਟਰੈਂਥ ਮਿਲੀ ਹੈ ਔਰ ਜਿਹੜੇ ਇਹਨੇ ਸ਼ਕਤੀ ਬਣ ਗਏ ਸਾਡੇ ਉਹ ਵਧੀਆ ਸ਼ਕਤੀ ਹੈ। 2019 ਤੋਂ ਪਰੰਪਰਾ ਪ੍ਰਧਾਨ ਪ੍ਰੇਮ ਚੰਦੂ ਬਾਦਰਾ ਬੀਤੀ ਜਾ ਕੇ ਵਿਦਿਆਨ ਨਾਲ ਮੁਲਾਕਾਤ ਕਰਦੇ ਹੋ

और हमें उनका बहुत सहारा है हमें कोई भी बात हो पंजाब में वो तो देते हैं पार्टी का और मैं तो धन्यवाद करती हूँ उनका कि जो हरो हंसी कनाल जो हरों में के दौरान आठ हमारे गांव बहुत बुरी तरह हर के पीड़ित होते थे उनकी उन्होंने पहली बारी एक सौ दो हजार सात में बनी थी उसके बाद पहली बार

ਤਾਂ ਇਹ ਨਦੀ ਇਹ ਹਾਲਤ ਹੈ ਜੀ ਇਹ ਜਿਹੜੀ ਅੱਜ ਹੈ ਜਿਹੜੀ ਗਰਾਊਂਡ ਦੀ ਰਿਐਲਿਟੀ ਹੈ ਔਰ ਮੈਂ ਇਹਨਾ ਕਹਿਣਾ ਚਾਹਦੀ ਹਾਂ ਕਿ ਜੋ ਤਬਾਹੀ ਇਹਨਾਂ ਨੇ ਮਚਾਈ ਹੈ ਔਰ ਹੁਣ ਤੁਸੀਂ ਦੇਖ ਲਓ ਜਿਹੜੇ ਲੱਕੜ ਮੰਡੀ ਦੇ ਵਿੱਚ ਐਸੀ ਬਰਾਦਰੀ ਦੇ ਗਰੀਬ ਲੋਕ ਬੈਠੇ ਹੋਏ ਸੀ ਛੋਟੇ ਛੋਟੇ ਘਰਾਂ ਦੇ ਉੱਤੇ ਉੱਥੇ ਇਹਨਾਂ ਨੇ ਵਗਦੇ ਨਾਤੇ ਦੇ ਉੱਤੇ ਘਰ ਢਾਈ ਅਸਲੀ ਮਕਸਦ ਹੋਰ ਸੀ

इन्होंने काउंसलर्स ने और ओरा कोई प्रवाह नहीं किया और कल स्टे लैके दिखती है हाई कोर्ट को और उन्होंने जेड़े घर टह गए टह गए बाकी बचे हुए ने सो यह गल् जी टारगेट करते ने पहले एक बंदे को फट के कहे बिग फिर वो बाद की हो की नतीजा निकलिया और जो छोटे छोटे ने अपने अपने स्वार्थ लिए ਜਿਹੜੇ ਐਮਐਲਏ ਨੇ ਉਹ ਇਹਨਾਂ ਨੂੰ ਟਾਰਗੇਟ ਕਰਕੇ ਆਪਣਾ ਫਾਇਦਾ ਕਰਨਾ ਚਾਹੁੰਦੇ ਆ ਇਹ ਕੋਈ ਸੂਬੇ ਦੀ ਨਹੀਂ ਕੋਈ ਅੱਛੀ ਗੱਲ ਨਹੀਂ ਇਹ ਭਾਈ ਕੋਟ ਨੇ ਸਟੇਟ ਆਟ ਮਾਮਲਾ ਕੋਟ ਦੇ ਐਸੀ ਕਮਿਸ਼ਨ ਨੇ ਇਹਦਾ ਨੋਟਿਸ ਦਿੱਤਾ ਤੇ ਜ਼ਰੂਰ ਇਹਦੇ ਉੱਤੇ ਕੁਝ ਨਾ ਕੁਝ ਕਾਰਵਾਈ ਹੋਵੇ ਜੀ ਪ੍ਰਵੀਨ ਕੌਰ ਜੀ ਤੇ ਫਤਿਹ ਸਿੰਘ ਬਾਜਵਾ ਜੀ ਦਾ ਅੱਜ ਇਹ ਮੌਜੂਦਾ ਬੜਾ ਵਿਸ਼ੇਸ਼ ਮਤਲਬ ਮਕਸਦ ਹੈ ਸਾਡੇ ਵਿੱਚ ਭਾਰਤੀ ਜਨਤਾ ਬਣਾਉਣਾ ਇਹੋ ਨਾ ਕਰਤਾ ਹਾਂ ਇੱਕ ਹੋ ਕੇ ਮਤਵਾਂਦੀ ਤਦਾ